ਦੱਸ ਦੋ ਬ੍ਰੇਕ ਕਿੱਥੋਂ ਲਾਵਾਂ?
ਬ੍ਰੇਕ ਟਾਇਰ ਨੂੰ, ਟਾਇਰ ਤੇ ਹੱਥ ਲਾ ਕੇ ਲਾ ਲਾ ਟਾਇਰ ਨੂੰ।
ਕਿੱਥੋਂ ਲਾਵਾਂ ਬ੍ਰੇਕ ਹੁਣ ਮੈਂ?
ਟਾਇਰ ਤੇ ਪੈਰ ਰੱਖ ਕੇ ਲਾ ਲਾ, ਟਾਇਰ ਤੇ ਪੈਰ ਰੱਖ ਕੇ।
ਹੈਂ? ਸੰਧੂ ਸਾਹਿਬ, ਮੈਂ ਵੀ ਚਲਾ ਕੇ ਦੇਖ ਲਾਂ, ਦੋ ਕੁ ਗੇੜੇ ਮਾਰ ਕੇ ਵੇਖ ਲਾਂ ਟਰੈਕਟਰ ਤੇ।
ਵੇਖ ਲੈ, ਵੇਖ ਲੈ ਮਾਰ ਕੇ, ਤੈਨੂੰ ਚਲਾਉਣਾ ਤਾਂ ਆਉਂਦਾ ਹੀ ਆ।
ਯਕੀਨ ਹੈਗਾ ਨਾ ਤੁਹਾਨੂੰ ਮੇਰੇ ਤੇ?
ਹਾਂ ਹਾਂ,
ਚੱਲ ਫਿਰ ਠੀਕ ਆ।
ਚੱਲ ਫਿਰ।
ਤੇ ਦੋਸਤੋ, ਵੀਡੀਓ ਨਾਲ ਬਣੇ ਰਹੋ ਤੇ ਦੱਸਿਓ ਵੀ ਕਿਵੇਂ ਆ, ਮੈਂ ਦੂਜਾ ਸੁਹਾਗਾ ਸਹੀ ਮਾਰਦੀ ਆ ਕਿ ਨਹੀਂ ਮਾਰਦੀ।
ਹਾਂ, ਤੇ ਲੱਗ ਜਾਂਦਾ ਪਵਨ ਪਤਾ ਆ, ਦੇਖਦੇ ਕਿੰਨੀ ਕੁ ਆਡੀਅੰਸ ਦੇਖੂਗੀ ਤੁਹਾਨੂੰ ਸੁਹਾਗਾ ਮਾਰਦੇ ਨੂੰ।
ਤੇ ਹਾਂਜੀ, ਸਹੀ ਗੱਲ ਆ।
ਜੀ ਧਿਆਨ ਤੇ ਲਓ ਵੀ ਦੋਸਤੋ।
ਕਰ ਦਈਏ ਸਟਾਰਟ।
ਹਾਂ, ਲਓ ਵੀ,
ਲਓ ਜੀ, ਬੋਲ ਕੇ ਵਾਹਿਗੁਰੂ ਦਾ ਨਾਂ ਤੇ ਆਪਾਂ ਜਿਹੜਾ ਕੀ ਲੱਗੇ ਆ ਚਲਾਉਣ। ਲਓ ਜੀ,
ਲਓ ਵੀ ਦੋਸਤੋ,
ਲੱਗ ਗਈ ਸੰਧੂ ਸਾਹਿਬ ਨਾਲ ਸ਼ਰਤ।
ਸੁਹਾਗਾ ਫੇਰ ਰਹੀ ਹੈ ਪਵਨ। ਕਿਵੇਂ ਲੱਗਿਆ ਟਰੈਕਟਰ ਚਲਾ ਕੇ?
ਸੰਧੂ ਸਾਹਿਬ, ਬੜਾ ਹੀ ਵਧੀਆ ਲੱਗਿਆ। ਤੇ ਜਦੋਂ ਮੈਂ ਟਰੈਕਟਰ ਚਲਾਈ ਜਾਂਦੀ ਸੀ, ਪਤਾ ਮੇਰੇ ਮਨ 'ਚ ਕੀ ਆਈ ਜਾਂਦਾ ਸੀ?
ਹੂੰ
ਮੈਂ ਨਾ ਐ ਸੋਚੀ ਜਾਂਦੀ ਸੀ ਵੀ ਹੁਣ ਬਸ ਨਾ ਵੀ ਮਤਲਬ ਕਿ ਕੰਮ ਖਿੱਚੀ ਜਾਵਾਂ, ਖਿੱਚੀ ਜਾਵਾਂ, ਯਾਨੀ ਕਿ ਬਸ ਚਲਾਈ ਜਾਵਾਂ ਐਵੇਂ ਹਨਾ, ਘੁੰਮੀ ਜਾਵਾਂ, ਵੀ ਉਤਰਨ ਨੂੰ ਜੀ ਨਹੀਂ ਕਰਦਾ ਸੀਗਾ।
ਹੂੰ ਸਕੂਨ ਸਕੂਨ ਮਿਲਦਾ ਨਾ ਟਰੈਕਟਰ ਚਲਾ ਕੇ।
ਸਹੀ ਗੱਲ ਹੈ। ਮੈਂ ਤਾਂ ਚੜੀ ਹੋਈ ਚੱਲ ਘੱਟ ਵੱਧ ਚੜ੍ਹਦੀ ਆ ਨਾ, ਤੁਸੀਂ ਤਾਂ ਰੋਜ਼ ਮਤਲਬ ਕਰਦੇ ਹੋ।
ਹੂੰ
ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਜਿਨ੍ਹਾਂ ਨੂੰ ਹਨਾ ਇੰਨੇ ਵਧੀਆ ਟਰੈਕਟਰ ਦਿੱਤੇ ਹੁੰਦੇ ਆ ਪਰਮਾਤਮਾ ਨੇ, ਜ਼ਮੀਨਾਂ ਜਾਇਦਾਦਾਂ ਦਿੱਤੀਆਂ ਹੁੰਦੀਆਂ, ਫਿਰ ਵੀ ਉਹ ਬਾਹਰ ਚ ਪਤਾ ਨਹੀਂ ਕਿਉਂ ਜਾਂਦੇ ਆ ਹਨਾ।
ਹੂੰ ਹੂੰ ਬਿਲਕੁਲ ਸਹੀ ਹੈ, ਪਤਾ ਹੀ ਨਹੀਂ ਪਵਨ ਕੀ ਹੋਇਆ ਖੜਾ ਦੁਨੀਆ ਨੂੰ। ਤੇ ਦੋਸਤੋ, ਮਤਲਬ ਕਿ ਇਹੋ ਜਿਹਾ ਸਕੂਨ ਤਾਂ ਤੁਹਾਨੂੰ ਪਤਾ ਵੀ ਕਿਤੇ ਨਹੀਂ ਮਿਲਦਾ।
ਹਾਂ, ਵੀ ਜਿਹੜੇ ਖੇਤੀ ਨਾਲ ਜੁੜੇ ਹੋਏ ਆ, ਜਿਹੜੇ ਖੇਤੀ ਦਾ ਕੰਮ ਕਰਦੇ ਆ, ਉਹਨਾਂ ਨੂੰ ਤਾਂ ਪਤਾ ਹੀ ਆ ਇਸ ਬਾਰੇ।
ਹੂੰ ਹੂੰ ਹਾਂਜੀ ਦੋਸਤੋ, ਤੇ ਇੱਧਰ ਆਪਣੀਆਂ ਪਨੀਰੀ ਵਾਲੀਆਂ ਕਿਆਰੀਆਂ ਇੱਧਰ ਵੀ ਤਿਆਰ ਹੋ ਗਈਆਂ, ਬਾਈ ਪਾਲੇ ਹੋਣੀ ਕਰ ਰਹੇ ਆ ਸਾਰੇ ਜਾਣੇ।
ਹਾਂਜੀ, ਤੇ ਇੱਧਰ ਆਪਾਂ ਜਿਹੜਾ ਕਿ ਇੱਧਰਲਾ ਵਾਹਣ ਤਿਆਰ ਕਰ ਲਿਆ ਸੀ ਕੱਲ ਹੀ। ਤੇ
ਤੇ ਇਹਦੇ 'ਚ ਵੀ ਪਵਨ ਨੇ ਪੂਰਾ ਯੋਗਦਾਨ ਪਾਇਆ ਸੀ ਦੋਸਤੋ।
ਹਾਂਜੀ, ਥੋੜੀ ਬਹੁਤੀ ਹੈਲਪ ਕੀਤੀ ਸੀ ਮੈਂ ਕੱਲ, ਦੋ ਚਾਰ ਗੇੜੇ ਦਿੱਤੇ ਸੀਗੇ ਸੁਹਾਗਾ।
ਤੇ ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਇਹ ਕਿਵੇਂ ਬਣਿਆ।
ਹਾਂਜੀ
ਤੇ ਇੱਧਰ ਅਸੀਂ 14 ਲਾਉਣਾ ਇਸ ਕਿਆਰੀ 'ਚ, ਤੇ ਗਾਂ 131, 126, ਮਤਲਬ ਕਿ ਉਹ ਉੱਥੋਂ ਤੱਕ ਕੰਧ ਤੱਕ ਪਨੀਰੀ ਆਪਣੀ।
ਬਿਲਕੁਲ। ਹਾਂ, ਐਤਕੀ ਸੁੱਖ ਨਾਲ ਝੋਨਾ ਆਪਣਾ ਜਿਹੜਾ ਕਿ ਪਿਛਲੇ ਸਾਲ ਨਾਲੋਂ ਜ਼ਿਆਦਾ ਹੈਗਾ।
ਲਓ ਵੀ ਪਿਛਲੇ ਸਾਲ ਪਵਨ ਨੂੰ ਆਪਾਂ ਕਰਮਾਂ ਮਿੰਨੀਆਂ ਸਿਖਾਈਆਂ ਸੀ, ਤੇ ਐਤਕੀ ਆਪਾਂ ਨੂੰ ਸਾਰਿਆਂ ਨੂੰ ਦੱਸੂਗੀ ਵੀ ਆਪਾਂ ਜਿਵੇਂ 15 ਮਰਲੇ ਕੱਢਣੇ, ਆਪਾਂ ਹੁਣ 15 ਮਰਲੇ ਜਗ੍ਹਾ ਕੱਢਣੀ ਹੈ, ਪਨੀਰੀ ਬੀਜਣੀ ਹੈ, ਜਗ੍ਹਾ ਕੱਢ ਕੇ ਦਿਖਾਓ ਕਿਵੇਂ ਕੱਢ ਕੇ ਦਿਖਾਓਗੇ।
ਹਾਂਜੀ, ਇਹ ਹਿਸਾਬ ਹੁੰਦਾ ਵੀ ਇੱਕ ਪਾਸੇ ਆਪਾਂ 9 ਕਰਮਾਂ ਮਿਣ ਲੈਣੀਆਂ ਤੇ ਇੱਕ ਪਾਸੇ ਵੀ ਤੁਸੀਂ ਮਿਣ ਲੈਣੀਆਂ, ਜਿਵੇਂ 15 ਤੁਸੀਂ ਕਹਿੰਦੇ ਹੋ 15 ਕੱਢਣੀਆਂ, 15 ਮਰਲੇ ਕੱਢਣੇ ਆ ਤੇ ਇੱਕ ਪਾਸੇ ਤੁਸੀਂ 15 ਕਰਮਾਂ ਮਿਣ ਲਓ।
ਹਾਂ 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 ਹਾਂ, ਚੱਲ ਇੱਧਰ ਮਾਰੋ ਨੌ, ਕਿਵੇਂ ਮਾਰੋਗੇ?
ਹਾਂਜੀ, ਇਹ ਜਿਵੇਂ ਆਪਾਂ ਇੱਥੋਂ ਆ ਇੱਕ ਪਲਾਂਘ ਆ, ਇਹ ਹੋ ਗਈ ਇੱਕ।
ਹਾਂ, ਸਹੀ ਹੈ, 5 ਫੁੱਟ ਦੀ ਬਣ ਗਈ।
ਆ ਹੋ ਗਈ ਜੀ 2, ਆ ਹੋ ਗਈਆਂ ਜੀ 3, ਆ ਹੋ ਗਈਆਂ ਜੀ 4 ਤੇ 5
ਠੀਕ ਆ। ਹਾਂ ਹਾਂ ਹਾਂ
ਤੇ 6 ਜੀ,
ਹਾਂ
7,
ਹੂੰ
8 ਤੇ 9।
ਹੂੰ। ਲਓ ਵੀ ਦੋਸਤੋ, ਇਧਰੋਂ ਇਹਨੇ ਪਵਨ ਨੇ 9 ਮਿੰਤੀਆਂ ਤੇ ਹੁਣ ਇੱਧਰ ਆਪਾਂ 15 ਮਿੰਨੀਆਂ।
ਹਾਂਜੀ, ਇੱਧਰ ਨੂੰ 15
ਠੀਕ, ਇੱਥੇ ਨਿਸ਼ਾਨੀ ਲਾਤੀ। ਤੇ ਪਵਨ ਮਤਲਬ ਕਿ ਕੋਈ ਕਹਿੰਦੇ ਵੀ ਸਾਰਾ ਦਿਨ ਉਹੀ ਮਾਰੀ ਜਾਂਦੇ ਆ, ਪਵਨ ਨੂੰ ਪੂਰੀ ਨੌਲੇਜ ਮਤਲਬ ਕਿ ਖੇਤੀ।
ਆ, ਇੱਧਰ 9। ਸੰਧੂ ਸਾਹਿਬ ਨੇ ਪੂਰੀ ਨੌਲੇਜ ਦਿੱਤੀ ਹੋਈ ਆ ਆਪਾਂ ਨੂੰ, ਕਿਉਂਕਿ ਆਪਾਂ ਸਿੱਧੇ ਸਾਦੇ ਬੰਦੇ ਆ, ਪੇਂਡੂ ਜਿਹੇ ਬੰਦੇ ਆ ਤੇ ਆਪਾਂ ਖੇਤੀਬਾੜੀ ਨਾਲ ਜੁੜੇ ਹੋਏ ਆ ਤੇ ਸਾਰੀ ਜਾਣਕਾਰੀ ਹੋਣੀ ਚਾਹੀਦੀ ਆ।
ਬਿਲਕੁਲ ਬਿਲਕੁਲ। ਤੇ ਕਈ ਵਾਰੀ ਇੱਕ ਮੌਕੇ ਬੰਦਾ ਘਰੇ ਨਾ ਹੋਵੇ, ਪਰ ਦੋਸਤੋ ਆਪਣੇ ਤਾਂ ਆਦਤ ਹੁੰਦੀ ਹੈ ਵੀ ਜਿਹੜੀਆਂ ਆਪਣੇ ਘਰ ਵਾਲੇ ਹੁੰਦੇ ਮਤਲਬ ਕਿ ਉਹਨਾਂ ਨੂੰ ਆਪਾਂ ਖੇਤ ਹੀ ਨਹੀਂ ਵਿਖਾਉਂਦੇ। ਬਹੁਤ ਘੱਟ ਕੁੜੀਆਂ ਹੁੰਦੀਆਂ ਅੱਜ ਕੱਲ੍ਹ ਦੀਆਂ ਜਿਹੜੇ।
ਉਹ ਕਈਆਂ ਦੀ ਸੋਚ ਹੁੰਦੀ ਆ ਵੀ ਸੀਰੀ ਦਿਹਾੜੀਏ ਹੋਣਗੇ, ਵੇਖਣਗੇ ਕਰਨਗੇ, ਘਟੀਆ ਸੋਚ ਕਈਆਂ ਦੀ ਹੁੰਦੀ ਆ, ਸਾਰਿਆਂ ਦੀ ਨਹੀਂ ਹੁੰਦੀ ਗੀ ਉਹ।
ਹਾਂ ਹਾਂ,
ਪਰ ਜਿਹੜਾ ਬੰਦਾ ਆਪ ਸਹੀ ਆ ਨਾ, ਉਹਨੂੰ ਕੋਈ ਵੀ ਗਲਤ ਨਹੀਂ ਕਰ ਸਕਦਾ ਗਾ।
ਬਿਲਕੁਲ।
ਤੇ ਉਹ ਤਾਂ ਸੋਚ ਤੇ ਹੀ ਡਿਪੈਂਡ ਕਰਦਾ ਅਗਲੇ ਦੀ ਤੇ।
ਬਹੁਤ ਘੱਟ ਕੁੜੀਆਂ ਹੋਣਗੀਆਂ ਜਿਹੜੀਆਂ ਅੱਜ ਕੱਲ੍ਹ ਖੇਤ ਦੇਖਦੀਆਂ, ਪਰ ਪਵਨ ਤਾਂ ਪੂਰਾ ਮਤਲਬ ਕਿ।
ਹਾਂਜੀ, ਪਰ ਇੰਨਾ ਵੀ ਦੂਜਾ ਹੁਣ ਵਿਚਾਰੀਆਂ ਕੁੜੀਆਂ ਬੁੜੀਆਂ ਵੀ ਕੀ ਕਰਨ, ਹੁਣ ਸਾਰਾ ਦਿਨ ਵੀ ਘਰੇ ਕੰਮ ਕਰਦੀਆਂ ਰਹਿੰਦੀਆਂ, ਤੇ ਜੇ ਉਹਨਾਂ ਨੂੰ ਚਲੋ ਮਾੜਾ ਮੋਟਾ ਖੇਤ ਹੀ ਬੰਦਾ ਲੈ ਜੇ ਨਾ, ਇੰਨੇ ਨਾਲ ਹੀ ਉਹ ਖੁਸ਼ ਹੋ ਜਾਣਗੀਆਂ।
ਹੂੰ ਹੂੰ ਬਿਲਕੁਲ
ਚਲੋ ਸ਼ਹਿਰ ਬਾਜ਼ਾਰ ਤਾਂ ਆਪਾਂ ਰੋਜ਼-ਰੋਜ਼ ਤਾਂ ਆਪਾਂ ਕੀ ਖਰੀਦਦਾਰੀ ਕਰਨੀ ਹੁੰਦੀ ਆ ਨਾ, ਤੇ ਚਲੋ ਇੱਥੇ ਆ ਕੇ ਖੇਤ ਆ ਕੇ ਰੋਟੀ ਖਾ ਲੇ, ਜਿੰਨਾਂ ਕੋਲੇ ਹੈਗੇ ਨੇ ਖੇਤ, ਰੋਟੀ ਖਾ ਲੇ ਬੰਦਾ, ਚਾਹ ਪੀ ਲੇ, ਤੇ ਇਹੀ ਪਿਕਨਿਕ ਬਣ ਜਾਂਦੀ ਆ ਉਹਦੀ।
ਬਿਲਕੁਲ। ਹੂੰ ਹੂੰ। ਲਓ ਵੀ ਦੋਸਤੋ, ਪਵਨ ਲੈ ਕੇ ਆਈ ਸੀ ਚਾਹ, ਤੇ ਚਾਹ 'ਚ ਮਿੱਠਾ ਮੁੱਠਾ ਲੈ ਕੇ ਆਈ ਇਹਨਾਂ ਵਾਸਤੇ।
ਹੋਰ ਐਕਸਟਰਾ ਮਿੱਠਾ ਲਿਆਂਦਾ
ਠੀਕ ਆ।
ਆਹ ਕੌਲੀ ਚ ਪੀਸੀ ਖੰਡ।
ਆ ਲਓ ਵੀ ਥੋੜੀ ਖੰਡ ਆ ਅੱਡ, ਆਪਦੀ ਜਿੰਨੀ ਮਰਜ਼ੀ ਪਾਈ ਜਾਏ।
ਬਾਈ ਪੀਂਦੇ ਮਿੱਠਾ ਜ਼ਿਆਦਾ, ਤੇ ਆਪਾਂ ਵੈਸੇ ਇੰਨਾ ਵੀ ਘੱਟ ਨਹੀਂ ਪੀਂਦੇ, ਪਰ ਠੀਕ ਠਾਕ ਪੀਂਦੇ ਆ। ਤੇ ਇਸ ਲਈ ਨਾਰਾਜ਼ ਨਾ ਹੋ ਜਾਣ ਵੀ ਚਾਹ ਚੰਗੀ ਨਹੀਂ ਲਿਆਂਦੀ, ਮਿੱਠਾ ਲਿਆਂਦਾ ਆਪਾਂ ਐਕਸਟਰਾ।
ਚਲੋ ਬਹੁਤ ਦਮ ਤੈਨੂੰ
ਮੈਂ ਤਾਂ ਥੋੜੀ ਜਿਹੀ ਪੀਣੀ ਆ, ਰੋਟੀ ਖਾ ਕੇ ਆਂਦੀ ਹੁਣੇ।
ਆ ਕੌਲੀ ਇਹਨਾਂ ਨੂੰ ਫੜਾ ਦੇ। ਆ ਲਓ, ਚੱਕੋ, ਖੰਡ ਪਾਈ ਚੱਲੋ।
ਲੋ ਪੀ ਚਲੋ।
ਹਾਂ, ਤੇ ਦੋਸਤੋ ਜਿਹੜਾ ਆਹ ਜਿਹੜੀ ਚਾਹ ਪੀਣੀ ਖੇਤ ਵਰਗੀ,
ਕਿੱਡੀ ਸੋਹਣੀ ਹਵਾ ਚੱਲੀ ਜਾਂਦੀ ਹੈ ਇੱਥੇ।
ਕਿੰਨੀ ਸੋਹਣੀ ਹਵਾ ਚੱਲਦੀ, ਤੇ ਇਹੋ ਜਿਹੀ ਚਾਹ ਤਾਂ ਮੈਨੂੰ ਲੱਗਦਾ ਵੀ ਅੱਜ ਤੱਕ ਹੀ ਨਹੀਂ ਕਿਤੇ ਹੋਰ ਤਾਂ ਮਿਲ ਹੀ ਨਹੀਂ ਸਕਦੇ।
ਨਾ ਨਾ,
ਆਪਾਂ ਨੂੰ ਐਂ ਹੁੰਦਾ ਵੀ ਘਰ ਛੱਡ ਕੇ ਅਸੀਂ ਤਾਂ ਜਿੰਨੀ ਵਾਰੀ ਵੀ ਘਰ ਛੱਡ ਕੇ ਬਾਹਰ ਪਿਕਨਿਕ ਮਨਾਉਣ ਜਾਉਂ ਹੀ ਜਾਂਦੇ ਹਾਂ, ਤੇ ਸਾਨੂੰ ਤਾਂ ਬਸ ਘਰ ਹੀ ਚੇਤੇ ਆਉਣ ਲੱਗ ਜਾਂਦਾ।
ਸਹੀ ਆ। ਅਸੀਂ ਜਾਂਦੇ ਬਾਅਦ ਚ ਤੇ ਪਹਿਲਾਂ ਹੀ ਕਹਿਣ ਲੱਗ ਜਾਂਦੇ ਆ ਵੀ ਇੰਨੇ ਦਿਨਾਂ ਨੂੰ ਵਾਪਸ ਆ ਜਾਈਏ, ਕਿਤੇ ਵੀ ਜਾਣਾ।
ਤੇ ਤੁਸੀਂ ਦੋਸਤੋ ਪਨੀਰੀ ਪਨੂਰੀ ਸਾਰਿਆਂ ਨੇ ਬੀਜਤੀ ਕਿ ਨਹੀਂ ਬੀਜੀ, ਜ਼ਰੂਰ ਕਮੈਂਟ ਕਰਕੇ ਦੱਸਿਓ।
ਹਾਂਜੀ
ਤੇ ਖੇਤ ਆ ਕੇ ਤਾਂ ਚਾਹ ਮੈਨੂੰ ਲੱਗਦਾ ਉਹੀ ਸਵਾਦ ਲੱਗਣ ਲੱਗ ਜਾਂਦੀ ਹੈ।
ਬਿਲਕੁਲ।
ਪੱਤੀ ਮੈਨੂੰ ਲੱਗਦਾ ਪਾਲੇ ਹੋਣਾ ਕਰਕੇ ਜ਼ਿਆਦਾ ਠੋਕੀ ਤੂੰ।
ਪੱਤੀ ਮਿੱਠਾ, ਮੈਂ ਕਿਹਾ ਮਿੱਠਾ ਤਾਂ ਚਲੋ ਐਕਸਟਰਾ ਪਾ ਲਾਂਗੇ, ਹੁਣ ਪੱਤੀ ਤਾਂ ਚਾਹ ਬਣੀ ਦੇ ਵਿੱਚ ਤਾਂ ਪੱਤੀ ਰਿੱਝਣੀ ਨਹੀਂ।
ਹੂੰ ਹੂੰ ਅੱਗੇ ਪਾਲਾ ਆਉਂਦਾ ਸੀ, ਅੱਜ ਪਾਲੇ ਦਾ ਭਰਾ ਵੀ ਆ ਗਿਆ ਵੀਡੀਓ 'ਚ।
ਸਹੀ ਗੱਲ ਆ ਬਾਈ।
ਤੈਨੂੰ ਤਾਂ ਖੁੰਝ ਖੇੜਾ ਸਾਰਾ ਜਾਣਨ ਲੱਗ ਗਿਆ ਹੋਣਾ ਨਾ।
ਬਾਈ ਮੈਂ ਪਦਮਪੁਰ ਤੱਕ ਫੋਨ ਆਉਂਦੇ ਮੈਨੂੰ।
ਹੈਂ?
ਯਾਰ ਬੜੇ ਕੇਕ ਕੂਕ ਕੱਟਦੇ ਯਾਰ ਤੁਸੀਂ। ਯਾਰ ਤਕੜੀ ਸਾਹਮਣੇ ਬਣਿਆ ਪਿਆ ਤੁਸੀਂ। ਮੈਂ ਕਹਿੰਦਾ ਕਹਿੰਦੇ ਐਸਾ ਤਾਂ ਮੋਦੀ ਨੀ ਐਲਾਨ ਕਰੀ ਜਾਂਦਾ ਜੈਸਾ ਤੁਸੀਂ ਐਲਾਨ ਕਈਆਂ ਤੇ ਕਰੀ ਜਾਂਦੇ।
ਹੂੰ।
ਇੱਕ ਦਿਨ ਆਵੇਂ ਨਛੱਤਰ ਦਾ ਫੋਨ ਆਇਆ ਸੀ।
ਅੱਛਾ।
ਕਹਿੰਦੇ ਫੋਨ ਸਾਡੇ ਸੀਰੀ ਹੋਰ ਕਹਿੰਦੇ ਉਹ ਵੇਖ ਲਾ ਉਹਨਾਂ ਸੀਰੀ ਸਾਨੂੰ ਵੀਡੀਓ ਵਿਖਾ ਕੇ ਚੈਲੰਜ ਕੀਤਾ। ਆ ਉਧਰ ਦੇਖੋ ਪੰਜਾਬ ਵਾਲੇ ਕਈ ਤੇ ਕੇਕ ਕੱਟਦੇ, ਤੁਸੀਂ ਮੇਜ਼ ਤੇ ਤਾਂ ਕੱਟ ਕੇ ਵਿਖਾ ਦਿਓ ਹੋਰ ਦੀ ਗੱਲ।
ਹਾਂ, ਤੇ ਦੋਸਤੋ ਇਹ ਹਾਸਿਆਂ ਖੇਡੀਆਂ ਮਤਲਬ ਕਿ ਖੇਤ ਹੀ ਆਪਾਂ ਕਰ ਸਕਦੇ ਹਾਂ। ਤੇ ਬਾਕੀ ਮੈਂ ਤਾਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਬਾਹਰ ਭੱਜ ਭੱਜ ਕੇ ਜਾਂਦੇ ਆ, ਤੇ ਜੇ ਇੱਥੇ ਹੀ ਬਾਹਰ ਬਣਨਾ ਤਾਂ ਤੁਹਾਨੂੰ ਕੁੜੀਆਂ ਨੂੰ ਖੇਤ ਦੇ ਵਿੱਚ ਲੈ ਕੇ ਆਉਣਾ ਪਊਗਾ, ਤੇ ਫਿਰ ਹੀ ਤੁਸੀਂ ਮਤਲਬ ਕਿ ਕਾਮਯਾਬ ਹੋ ਸਕਦੇ, ਨਹੀਂ ਤਾਂ।